ਹਾਂਜੀ ਸਰ, ਕੀ ਨਾਮ ਹੈ?
ਗੁਰਪ੍ਰੀਤ ਸਿੰਘ ਹੈ ਜੀ।
ਤੇ ਜਿਹੜੀ ਕੱਲ ਮੌਤ ਹੋਈ ਹੈ ਮੁੰਡੇ ਦੀ, ਸਰ ਕੀ ਮੰਗ ਕੀ ਕੀ ਹੈ ਹੁਣ ਤੁਹਾਡੀ?
ਮੰਗ ਸਾਡੀ ਹੈਗੀ ਹੈ ਜੀ, ਜੋ ਕਿਸਾਨ ਦਾ ਸੰਘਰਸ਼ ਦਾ ਸ਼ਹੀਦ ਹੋਇਆ ਮੁੰਡਾ ਸਾਡਾ, 21 22 ਸਾਲ ਦਾ ਮੁੰਡਾ ਸੀ ਔਰ ਸਾਰਾ ਪਰਿਵਾਰ ਛੋਟੀ ਕਿਸਾਨੀ ਦੇ ਵਿੱਚੋਂ ਆਇਆ ਸੀ। ਇਹ 2-2.5 ਏਕੜ ਜ਼ਮੀਨ ਹੈ ਔਰ ਇਹਦੀ ਇੱਕ ਸਿਸਟਰ ਹੈ ਕੁਆਰੀ, ਇੱਕ ਸਿਸਟਰ ਵਿਆਹੀ ਹੋਈ ਹੈ ਔਰ ਇਹਦਾ ਬਾਪ ਹੈ ਜੋ ਥੋੜ੍ਹਾ ਜਿਹਾ ਮੈਂਟਲੀ ਤੌਰ 'ਤੇ ਸਿੱਧਾ ਸਾਦਾ ਹੀ ਹੈ ਪਰਿਵਾਰ ਦੇ ਵਿੱਚ, ਹੈ ਨਾ। ਸੋ ਸਾਡੀ ਮੰਗ ਹੈ ਵੀ ਇਸ ਪਰਿਵਾਰ ਨੂੰ ਕੰਪਨਸੇਸ਼ਨ ਦਿੱਤੀ ਜਾਵੇ ਔਰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਜੀ। ਔਰ ਸਾਡੀ ਲੀਡਰਸ਼ਿਪ ਨੇ ਮੰਗ ਰੱਖੀ ਹੈ ਪੰਜਾਬ ਸਰਕਾਰ ਦੇ ਸਾਹਮਣੇ ਔਰ ਜਲਦੀ ਤੋਂ ਜਲਦੀ ਉਮੀਦ ਹੈ ਵੀ ਫੈਸਲਾ ਦੇਊਗੀ ਪੰਜਾਬ ਸਰਕਾਰ ਜੀ।
ਗੁਰਪ੍ਰੀਤ ਜੀ, ਇੱਕ ਤਾਂ ਉੱਚੀ ਬੋਲਦੇ ਮੁੰਡੇ, ਇੱਕ ਦੱਸਿਓ ਕੱਲ ਹਾਲਾਤ ਕੀ ਸੀ, ਅਸਲ ਹੋਇਆ ਕੀ ਆ ਜਿਹੜਾ, ਕਿਉਂਕਿ ਬਹੁਤ ਸਾਰੀਆਂ ਲੋਕਾਂ ਦੇ ਵਿੱਚ ਅਫਵਾਹਾਂ ਵੀ ਫੈਲ ਰਹੀ, ਅਸਲ ਤੁਸੀਂ ਮੌਕੇ ਤੇ ਸੀ, ਹੋਇਆ ਕੀ ਉੱਥੇ?
ਨਹੀਂ, ਸਾਡੇ ਪ੍ਰਧਾਨ ਜੀ ਮੌਕੇ ਤੇ ਸੀ ਜੀ।
ਹਾਂਜੀ।
ਹਾਂ, ਜਿਹੜੀ ਉਹਨਾਂ ਨਾਲ ਮੇਰੀ ਡਿਸਕਸ ਹੋਈ ਹੈ, ਉੱਥੇ ਅਥਰੂ ਗੈਸ ਦੇ ਪਹਿਲਾਂ ਗੋਲੇ ਸਿੱਟੇ ਗਏ ਆ, ਕਿਉਂਕਿ ਜਦੋਂ ਜਥੇਬੰਦੀਆਂ ਨੇ ਅਨਾਉਂਸ ਕਰਤਾ ਨਾ ਵੀ ਹੱਥ ਖੜੇ ਕਰਕੇ ਅਸੀਂ ਅੱਗੇ ਜਾਵਾਂਗੇ।
ਹਾਂਜੀ।
ਔਰ ਜਦੋਂ ਸਰਕਾਰ ਨੂੰ ਇਹ ਪਤਾ ਲੱਗਿਆ ਵੀ ਤਾਂ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਹੜਾ ਕਿਸਾਨ ਹੈ ਸੰਘਰਸ਼ ਲੜਨਗੇ, ਸੋ ਉਹਨਾਂ ਨੇ ਫਿਰ ਇਸ ਨੂੰ ਭੜਕਾਉਣ ਵਾਸਤੇ ਅਥਰੂ ਗੈਸ ਸਿੱਟੀ ਹੈ।
ਅੱਛਾ ਜੀ।
ਅਥਰੂ ਗੈਸ ਸਿੱਟਣ ਦੇ ਨਾਲ ਵੀ ਉਹਨਾਂ ਨੇ ਫਿਰ ਗੋਲੀ ਚਲਾਈ ਹੈ ਜੀ। ਸੋ ਗੋਲੀ ਚਲਾ ਕੇ ਤੇ ਉੱਥੇ ਭਗਦੜ ਜਦੋਂ ਮੱਚੀ ਹੈ ਤੇ ਉਹ ਪਿੱਛੇ ਤੱਕ ਆਏ ਹੈ ਜੀ ਉਹ, ਔਰ ਮੀਡੀਆ ਤੇ ਆਪਾਂ ਲਗਾਤਾਰ ਵੀਡੀਓ ਦੇਖ ਰਹੇ ਹਾਂ।
ਕਿੰਨਾ ਕੁ ਪਿੱਛੇ ਤੱਕ ਆ ਗਏ?
ਉਹ 2-2.25 ਕਿਲੋਮੀਟਰ ਤੱਕ ਆਏ ਜੀ। ਟਰੈਕਟਰ ਟਰਾਲੀਆਂ ਸਾਡੀਆਂ ਪੰਜਾਬ ਦੀ ਹੱਦ ਦੇ ਵਿੱਚ ਟਰੈਕਟਰ ਟਰਾਲੀਆਂ ਭੰਨੀਆਂ ਗਈਆਂ, ਸਾਡਾ ਸਮਾਨ ਬਹੁਤ ਵੱਡੀ ਪੱਧਰ ਤੇ ਉਹਨਾਂ ਨੇ ਇੱਧਰ ਉੱਧਰ ਡੋਲ੍ਹਿਆ, ਝੰਡੇ ਤੋੜੇ ਗਏ ਕਿਸਾਨ ਜਥੇਬੰਦੀਆਂ ਦੇ, ਔਰ ਉਹਦੀਆਂ ਵੀਡੀਓ ਵੀ ਹੁਣ ਨਸ਼ਰ ਹੋ ਰਹੀਆਂ, ਤੁਹਾਡੇ ਸਾਹਮਣੇ ਆ ਰਹੀਆਂ ਜੀ।
ਪੰਜਾਬ ਦੀ ਹੱਦ ਦੇ ਵਿੱਚ? ਜਦੋਂ ਗੋਲੀ ਚੱਲੀ ਆ, ਆਪਣੀ ਫੋਰਸ ਹੈਗੀ ਸੀ, ਪੰਜਾਬ ਪੁਲਿਸ ਲੱਗੀ ਹੋਈ ਸੀ ਪਹਿਲਾਂ?
ਨਹੀਂ, ਉਹ ਪਿੱਛੇ ਸੀ ਸਰ, ਉਹ ਪਿੱਛੇ ਸੀ, ਉੱਥੇ ਮੌਕੇ ਤੇ ਉੱਥੇ ਨਹੀਂ ਸੀ ਹੈਗੀ ਜੀ।
ਤੇ ਗੋਲੀ ਲੱਗਣ ਕਾਰਨ ਹੀ ਮੌਤ ਹੋਈ ਹੈ?
ਜੀ ਬਿਲਕੁਲ, ਗੋਲੀ ਲੱਗਣ ਕਾਰਨ ਜੀ, 100% ਗੋਲੀ।
ਲੇਕਿਨ ਕਿਤੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਪੋਸਟਮਾਰਟਮ ਰਿਪੋਰਟ ਤੇ ਹੀ ਪਤਾ ਲੱਗੂਗਾ ਕਾਰਨ ਕੀ ਗੋਲੀ ਲੱਗੀ ਹੈ।
ਨਹੀਂ, ਸਾਡੇ ਕਿਸਾਨ ਦੇ ਗੋਲੀ ਲੱਗੀ ਹੈ ਜੀ, ਪੋਸਟਮਾਰਟਮ ਕਰ ਲੈਣਗੇ, ਬਾਅਦ ਚ ਕਰ ਲੈਣਗੇ ਜੀ। ਸਾਡੀ ਕੰਪਨਸੇਸ਼ਨ ਉਹ ਅਨਾਉਂਸ ਕਰਨ, ਉਸ ਤੋਂ ਬਾਅਦ ਪੋਸਟਮਾਰਟਮ ਕਰ ਲੈਣ, 100% ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਸਾਹਮਣੇ।
ਹੁਣ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ
ਜਿਹੜਾ ਕੀ ਕਹਿੰਦੇ,
ਹਾਂ, ਅਸੀਂ ਜ਼ਖਮ ਖੁਦ ਦੇਖ ਕੇ ਆਏ, ਜ਼ਖਮ ਅਸੀਂ ਖੁਦ ਦੇਖ ਕੇ ਆਏ, ਜ਼ਖਮ ਹੈ ਇੱਥੇ ਪਿਛਲੇ ਬੈਕ ਸਾਈਡ ਦੇ ਉੱਤੇ ਜੀ, ਔਰ
ਤੁਹਾਡੀ ਪ੍ਰਸ਼ਾਸਨ ਨਾਲ?
ਜਿਹੜਾ ਕਹਿੰਦੇ ਬੰਦੇ ਚੁੱਕ ਕੇ ਲੈ ਗਏ ਆ ਜੀ, ਉਹਦਾ ਬਾਰੇ ਕੀ ਕਹਿੰਦੇ, ਬੋਰੀਆਂ 'ਚ ਪਾ ਕੇ ਇੱਕ
ਗੋਲੀ ਦਾ ਨਿਸ਼ਾਨ ਹੈ ਬਿਲਕੁਲ। ਹਾਂ, ਬੋਰੀਆਂ 'ਚ ਪਾ ਕੇ ਸਾਡੇ ਸਾਹਮਣੇ ਉੱਥੇ ਬੰਦੇ ਜਿਹੜੇ ਚੁੱਕੇ ਗਏ ਜੀ। ਹਾਂ, ਇਹਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਮੰਡੀ ਕਲਾਂ ਗੁਆਂਢੀ ਪਿੰਡ ਦਾ ਨੌਜਵਾਨ ਹੈ, ਬਹੁਤ ਤਕੜੇ ਸਰੀਰ ਦਾ ਸੀ, ਉਹਨੇ ਛੱਡਿਆ ਨਹੀਂ ਜੀ, ਉਹ ਚੱਕ ਲਿਆ ਜੀ ਮੋਢੇ ਤੇ।
ਇਹ ਮੁੰਡੇ ਨੂੰ ਵੀ ਚੁੱਕਣ ਦੀ ਕੋਸ਼ਿਸ਼ ਕੀਤੀ? ਅੱਛਾ, ਇਹਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਔਰ ਬਹੁਤ ਵੱਡੀ ਬਰਬਰਤਾ ਦੇ ਨਾਲ ਪੇਸ਼ ਆਈ ਹੈ ਜੀ ਹਰਿਆਣਾ ਸਰਕਾਰ, ਖੱਟਰ ਸਰਕਾਰ ਔਰ ਪੂਰਾ ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾਤਾ ਜੀ ਕਿਸਾਨ ਅੰਦੋਲਨ ਨੂੰ ਦਬਾਉਣ ਵਾਸਤੇ।
ਤੇ ਜਿਹੜੇ ਮੁੰਡੇ ਮੁੰਡੇ ਨੂੰ ਚੁੱਕ ਕੇ ਲਗਾਏ ਆ, ਉਹ ਜ਼ਖਮੀ ਸੀ ਜਾਂ ਸਹੀ ਸੀ, ਉਹਨਾਂ ਬਾਰੇ ਕੁਝ ਪਤਾ ਜਾਂ
ਉਹ ਜ਼ਖਮੀ ਸੀ, ਲੱਤਾਂ ਤੋੜੀਆਂ ਗਈਆਂ ਜੀ ਉਹਨਾਂ ਦੀਆਂ, ਉਹਨਾਂ ਦੀਆਂ ਲੱਤਾਂ ਤੋੜੀਆਂ ਗਈਆਂ ਜੀ।
ਹੋ ਸਕਦਾ ਇਸ ਮੁੰਡੇ ਵਾਂਗ ਨੁਕਸਾਨ ਵੀ ਹੋਇਆ ਹੋਵੇ ਕਿਸੇ ਦਾ?
ਹਾਂ, ਨੁਕਸਾਨ ਹੋਇਆ ਹੋਵੇ ਜੀ ਹਾਲੇ ਤੱਕ
ਸਰ, ਇੱਕ ਤਰਫ ਸੇ ਤਾਂ ਪ੍ਰਸ਼ਾਸਨ ਕੇਂਦਰ ਸਰਕਾਰ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਜਾ ਰਿਹਾ ਹੈ ਆਗੂਆਂ ਨੂੰ, ਤੇ ਇੱਕ ਪਾਸੇ ਫਾਇਰਿੰਗ ਹੋ ਰਹੀ ਹੈ ਤੇ ਆਂਸੂ ਗੋਲੇ ਦੇ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜੀ। ਨਹੀਂ ਸਰ, ਇਹ ਸਭ ਕੁਛ ਨਾ ਮੀਡੀਆ ਦੇ ਵਿੱਚ ਬਸ ਸਰਕਾਰ ਪ੍ਰਚਾਰ ਕਰ ਰਹੀ ਹੈ। ਅਸਲ ਮੇਂ ਨਾ ਸਰਕਾਰ ਦੀ ਕੋਈ ਨੀਤੀ ਪਾਲਿਸੀ ਨਹੀਂ ਕਿਸਾਨਾਂ ਨਾਲ ਗੱਲ ਕਰਨ ਦੀ। ਇਹ ਸਭ ਲੰਮਾ ਖਿੱਚਣ ਵਾਸਤੇ, ਇਹਨਾਂ ਨੂੰ ਅੱਗੇ ਗੱਲ ਨੂੰ ਲੰਮਾ ਲਟਕਾਉਣ ਵਾਸਤੇ, ਮੀਡੀਆ ਦੇ ਵਿੱਚ ਆਪਣੀ ਖਬਰ ਨੂੰ ਬਣਾਈ ਰੱਖਣ ਵਾਸਤੇ ਵੀ ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਸਭ ਇੱਕ ਟ੍ਰਿਕ ਹੈ ਜੀ ਸਰਕਾਰ ਦਾ।
ਹੁਣ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਪੋਸਟਮਾਰਟਮ ਨੂੰ ਲੈ ਕੇ ਤੁਹਾਡੀ?
ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੋ ਰਹੀ ਹੈ ਜੀ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਜਿਹੜੀ ਕੰਪਨਸੇਸ਼ਨ ਆ ਉਹ ਅਨਾਉਂਸ ਕਰਨ ਅਤੇ ਪੋਸਟਮਾਰਟਮ ਕਰਵਾਈਏ। ਅਸੀਂ ਵੀ ਜਲਦੀ ਤੋਂ ਜਲਦੀ ਕਿਸਾਨ ਦਾ ਅੰਤਿਮ ਸੰਸਕਾਰ ਕਰਨਾ ਚਾਹੁੰਦੇ ਹਾਂ।
ਗੁਰਪ੍ਰੀਤ ਜੀ, ਇੱਕ ਹਰਿਆਣਾ ਪੁਲਿਸ ਕਹਿ ਰਹੀ ਕਿ ਸਾਡੇ 12 ਬੰਦੇ ਇਹਨਾਂ ਨੇ ਕਿਸਾਨਾਂ ਦੇ ਡਾਂਗਾਂ ਨਾਲ ਜ਼ਖਮੀ ਕਰਤੇ, ਕੀ ਇਹ ਸੱਚਾਈ ਹੈ ਜਾਂ ਉਹੀ ਇੱਧਰ ਆਏ ਸੀਗੇ?
ਉਹ ਇੱਧਰ ਆਏ ਜੀ ਔਰ ਉਹ ਵੀਡੀਓ ਤੁਹਾਡੇ ਸਾਹਮਣੇ ਮੀਡੀਆ ਦੇ ਉੱਤੇ ਚੱਲ ਵੀ ਰਹੀਆਂ ਔਰ ਕੋਈ ਕੁਝ ਮੀਡੀਆ ਨਹੀਂ ਵੀ ਦਿਖਾ ਰਿਹਾ ਹੋਣਾ। ਸੋ ਇੱਧਰ ਆਏ ਸੀ ਜੀ।
ਗੋਲੀ ਚ ਡਾਂਗਾਂ ਨਾਲ ਬੰਦੇ ਜ਼ਖਮੀ ਹੋ ਸਕਦੇ, ਜਿਹੜਾ ਉਹ ਬਿਆਨ ਦੇ ਰਹੇ ਆ?
ਨਹੀਂ, ਇਹ ਕਿਵੇਂ ਹੋ ਸਕਦਾ ਸਰ? ਨਾ ਸਾਡੇ ਕੋਲ ਡਾਂਗਾਂ ਹੈਗੀਆਂ, ਨਾ ਅਸੀਂ ਡਾਂਗਾਂ ਕਿਤੇ ਵਰਤੀਆਂ। ਸਾਡਾ ਪੁਰਅਮਨ ਸ਼ਾਂਤੀ ਦੇ ਨਾਲ ਇਹ ਸੰਘਰਸ਼ ਸੀਗਾ ਔਰ ਉਸ ਨਾਲ ਲੜ ਰਹੇ ਸੀ ਅਸੀਂ।
ਠੀਕ ਹੈ ਜੀ।
ਹਾਂ।